ਨਾਲ ਇਸ ਜਗ੍ਹਾ ਤੇ ਉਸਾਰੀ ਹੋ ਰਹੀ ਸੀ। ਜਿੱਥੇ ਲੋਕ ਵੱਡੀ ਗਿਣਤੀ ਦੇ ਵਿੱਚ
ਕੋਈ ਗੱਲ ਨਹੀਂ, ਸਾਡੇ ਸੀਨੀਅਰ ਦਾ
ਪਹਿਲਾਂ
ਸੀਨੀਅਰ ਦਾ ਨੰਬਰ ਲਓ ਨਾ ਸਰ, ਮੇਰਾ ਆਹ ਲਿਖਿਆ ਸਰ, ਨੰਬਰ ਆਹ ਗੱਡੀ
ਦੀ ਰਿਪੇਅਰ ਕਰਨ ਵਾਸਤੇ। ਤੇ ਤਸਵੀਰ ਦਿਖਾ ਦਈਏ, ਦੂਜੇ ਪਾਸੇ ਬਾਈਪਾਸ ਹੈ, ਨਾਨ ਸ਼ਡਿਊਲਡ ਰੋਡ ਹੈ, ਤਾਂ ਤਕਰੀਬਨ ਡਿਸਟਰਬੈਂਸ ਹੈ ਕ੍ਰੀਏਟ ਨਾ ਹੋਵੇ। ਰਿਪੇਅਰ ਕਾਰਜ ਦੇ ਦੌਰਾਨ ਰਿਪੇਅਰ ਟਾਸਕ ਜਿਹੜਾ ਚੱਲ ਰਿਹਾ ਹੈ, ਦਿਖਾਈ ਦੇ ਰਹੀ ਹੈ ਸਾਹਮਣੇ ਕੈਮਰੇ। ਉਹ ਦਿਖਾ ਦਈਏ ਕਿ ਜਿਹੜੀ ਜਸਟ ਉੱਡ ਕੇ ਆਈ ਹੈ, ਤਾਂ ਜਿੰਨਾ ਕੁ ਲੋਕ ਕਹਿ ਦਿੰਦੇ ਵੀ ਗੈਸ ਦੀ ਸਹੂਲਤ ਹੈ, ਵੈਸੇ ਵੀ ਲੋਕ ਕਹਿ ਰਹੇ ਆ ਚੱਕ ਤੇ ਵੀ ਬਿਲਕੁਲ ਬਹੁਤ ਜ਼ਿਆਦਾ ਉਹ
ਦੋ ਤਿੰਨ ਬਾਲਟੀਆਂ ਵੀ ਖਰਾਬ ਹੋ ਗਈਆਂ ਮੈਨੂੰ ਲੱਗਦਾ।
ਹਾਂਜੀ।
ਬਿਲਕੁਲ ਜੀ, ਦੁਕਾਨ ਨੂੰ ਤਾਂ ਇਹਨਾਂ ਨੇ ਐ ਬਣਾਤਾ ਵੀ ਜਿਵੇਂ ਸਮਾਨ ਦੇ ਅੰਦਰ ਭਰਤ ਪਾਈ ਹੁੰਦੀ ਹੈ।
ਦੇਖੋ ਹੁਣ ਕਿੰਨਾ ਨੁਕਸਾਨ ਹੋਇਆ ਇਹਦਾ।
ਮੇਰਾ ਨਾਮ ਰਜੇਸ਼ ਕੁਮਾਰ ਹੈ। ਇਹ ਆਪਣੀ ਦੁਕਾਨ ਆ ਕੁਮਾਰ ਹਾਰਡਵੇਅਰ।
ਜੀ।
ਇਹ ਸਾਡਾ ਪਲਾਟ ਆ ਜੀ। ਅੱਜ ਅਸੀਂ ਇੱਥੇ ਦੁਕਾਨ ਬਣਾਉਣੀ ਸ਼ੁਰੂ ਕਰ ਰਹੇ ਸੀਗੇ। ਅੱਜ ਹੀ ਅਸੀਂ ਨੀਆਂ ਪਟਾਈਆਂ ਇਸ ਦੀਆਂ। ਸਾਨੂੰ ਨਹੀਂ ਪਤਾ ਸੀ ਸਾਡੇ ਪਲਾਟ ਦੇ ਅੰਦਰ ਹੀ ਇਹ ਗੈਸ ਦੀ ਪਾਈਪ ਜਾਂਦੀ ਆ। ਇਹ ਅਸੀਂ ਜਦੋਂ ਪੱਟਦੇ ਪੱਟਦੇ ਕਿਤੇ ਜੇਸੀਬੀ ਦਾ ਪੰਜਾ ਵੱਜਿਆ ਤੇ ਇੱਕਦਮ ਪ੍ਰੈਸ਼ਰ ਨਾਲ, ਬਹੁਤ ਪ੍ਰੈਸ਼ਰ ਨਾਲ ਇੱਥੋਂ ਗੈਸ ਨਿਕਲੀ ਆ। ਇਹ ਤਾਂ ਪ੍ਰਮਾਤਮਾ ਦਾ ਬੜਾ ਸ਼ੁਕਰ ਆ ਵੀ ਬਚਤ ਰਹਿ ਗਈ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ। ਇਹਦਾ ਕੁਝ ਵੀ ਹੋ ਸਕਦਾ ਸੀ ਜਿਸ ਹਿਸਾਬ ਨਾਲ ਇਹਨਾਂ ਦੀ ਜਿਹੜੀ ਗੈਸ ਪਾਈਪ ਹੈਗੀ ਹੈ, ਕੁਝ ਵੀ ਹੋ ਸਕਦਾ ਸੀ। ਜਿਸ ਤਰ੍ਹਾਂ ਆਮ ਬਲਾਸਟ ਦੇਖਦੇ ਆ, ਬਲਾਸਟ ਟਾਈਪ ਹੀ ਸੀਗਾ ਇੱਕ ਵੀ ਆ ਸਾਰੇ ਪਾਸੇ ਮਿੱਟੀ ਮਿੱਟੀ, ਬਹੁਤ ਬੁਰਾ ਹਾਲ ਹੈ। ਆ ਤੁਸੀਂ ਦੇਖ ਰਹੇ ਹੋ ਸਾਰੇ ਇੱਧਰ ਵੀ ਕੀ ਹਾਲ ਚੱਲੀ ਜਾਂਦਾ ਇਹ। ਅਸੀਂ ਤਾਂ ਡਰ ਗਏ, ਇੱਕਦਮ ਘਬਰਾ ਗਏ ਵੀ ਆਹ ਕੀ ਕੰਮ ਹੋ ਗਿਆ, ਵੀ ਸਾਡੇ ਪਲਾਟ ਦੇ ਅੰਦਰ ਵੀ ਐਦਾਂ ਦਾ ਕੋਈ ਕੰਮ ਹੋ ਸਕਦਾ। ਇਸ ਥਾਂ ਤੋਂ ਸ਼ੁਰੂ ਹੁੰਦਾ ਜੀ, ਆਹ ਨੀਂਹ ਆ ਸਾਡੀ। ਅੰਦਰ ਜੋ ਵੀ ਛੱਡ ਕੇ ਅਸੀਂ ਆਪਦੀ ਥਾਂ ਬਣਾ ਰਹੇ ਹਾਂ। ਤੇ ਉਹ ਦੇਖੋ ਨੀਂਹ ਉੱਥੇ ਪੱਟੀ ਸੀਗੀ ਤੇ ਉਹ ਨੀਂਹ ਦੇ ਅੰਦਰੋਂ ਜਾ ਕੇ ਪਾਈਪ ਨਿਕਲੀ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਇਹ ਤਾਂ ਵੀ ਲੋਕਾਂ ਦੇ ਘਰਾਂ ਦੇ ਵਿੱਚ ਆ ਕੇ ਕਬਜ਼ੇ ਕਰੀ ਜਾਂਦੇ ਆ, ਘਰਾਂ ਦੇ ਵਿੱਚ ਪਾਈਪਾਂ ਪਾਈ ਜਾਂਦੇ ਆ ਬਗੈਰ ਕਿਸੇ ਨੂੰ ਪੁੱਛੇ ਦੱਸੇ। ਰਾਤ ਨੂੰ ਆਉਂਦੇ ਆ, ਪੱਟ ਕੇ ਤੇ ਪਾਈਪ ਪਾ ਕੇ ਤੁਰ ਜਾਂਦੇ ਆ, ਕੁਝ ਪਤਾ ਹੀ ਨਹੀਂ ਕੀ ਕਰ ਰਹੇ ਆ ਇਹ। ਤੇ ਕੱਲ ਨੂੰ ਕੋਈ ਘਟਨਾ ਵਾਪਰਦੀ, ਕੌਣ ਜ਼ਿੰਮੇਵਾਰ ਸੀ ਇਸ ਦਾ?
ਗੱਲ ਨਹੀਂ ਕਰਕੇ ਖੁਸ਼ ਜੀ, ਬਸ ਇਹ ਕਰੀਏ ਜੀ ਫਿਰ ਕਰਾਂਗੇ ਗੱਲ ਤੁਹਾਡੇ ਨਾਲ, ਇਹਨੂੰ ਸੈੱਟ ਕਰੀਏ ਜੀ ਫਿਰ ਕਰਾਂਗੇ, ਐ ਕਰਕੇ ਕੋਈ ਐ ਨੂੰ ਨਿਕਲ ਗਿਆ, ਕੋਈ ਐ ਨੂੰ ਨਿਕਲ ਗਿਆ।
ਪਹਿਲਾਂ ਤਾਂ ਉਹਦੀ ਆਵਾਜ਼ ਸੁਣੋ, ਆਪਾਂ ਨੂੰ ਕਿੰਨੀ ਦੂਰ ਖੜਨਾ ਪੈ ਰਿਹਾ। ਜਿਸ ਤਰ੍ਹਾਂ ਹੈਲੀਕਾਪਟਰ ਦੇ ਦੋ ਇਕੱਠੇ ਗੂੰਜ ਹੋਵੇ ਨਾ, ਇੰਨੀ ਪ੍ਰੈਸ਼ਰ ਨਾਲ ਪਾਈਪ ਲੀਕ ਹੋ ਰਹੀ ਹੈ ਔਰ ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ। ਲੋਕਾਂ ਨੂੰ ਦੱਸਦਿਆਂ ਨੂੰ ਵੀ ਪਾਸੇ ਹੋ ਕੇ ਟੱਪੋ ਬਾਈ, ਇਹ ਕਿਸੇ ਟਾਈਮ ਵੀ ਬੰਬ ਬਣ ਸਕਦਾ ਹੈ। ਇੰਨੀ ਤੇਜ਼ ਆ ਪ੍ਰੈਸ਼ਰ ਗੈਸ ਜਿਹੜੀ ਲੀਕ ਹੈ ਅੰਬਾਨੀਆਂ ਵੱਲੋਂ ਪਾਈ ਗਈ ਹੈ। ਅਸੀਂ ਕਹਿੰਦੇ ਸਿਲੰਡਰ ਲੈ ਲਓ ਨਾ ਚੰਗਾ, ਕਿਉਂ ਬੰਬ ਤੇ ਬੈਠੇ ਹੋ? ਅੱਧਾ ਘੰਟਾ ਹੋ ਗਿਆ, ਕੋਈ ਮੁਲਾਜ਼ਮ ਹਜੇ ਤੱਕ ਨਹੀਂ ਇਹਨਾਂ ਦਾ ਆਇਆ। ਤੇ ਜੇ ਇਹ ਅੱਗ ਫੜ ਗਈ ਤੇ ਮੈਨੂੰ ਲੱਗਦਾ ਪੂਰੇ ਮਹੱਲੇ ਚ ਅੱਗ ਜਾਊਗੀ, ਰੁਕਣੀ ਨਹੀਂ ਕਿਸੇ ਤੋਂ ਇਹ। ਨਹੀਂ ਕੋਈ ਮੈਨੂੰ ਲੱਗਦਾ ਪਲਾਟ 'ਚੋਂ ਇੱਥੋਂ ਕੋਈ ਨੀਂਹ ਨੂੰ ਪਾਉਣ ਵਾਸਤੇ ਪੱਟ ਰਹੇ ਸੀਗੇ ਤੇ ਪਾਈ ਵੀ ਅਗਲੇ ਦੇ ਪਲਾਟ 'ਚ ਪਈ ਹੈ। ਔਰ ਜਦੋਂ ਉੱਥੇ ਟੱਕ ਵੱਜਿਆ, ਇਸ ਤਰ੍ਹਾਂ ਦਾ ਵਾਵ ਰੋਲਾ ਉੱਠਿਆ। ਹੁਣ ਅੱਧਾ ਘੰਟਾ ਹੋ ਗਿਆ ਤਾਂ ਮਿੱਟੀ ਸ਼ਾਂਤ ਹੋ ਗਈ, ਪਰ ਗੈਸ ਉਨੀ ਤੇਜ਼ੀ ਨਾਲ ਨਿਕਲ ਰਹੀ ਹੈ। ਬਹੁਤ ਵੱਡਾ ਜਿਵੇਂ ਆਪਾਂ ਕਹੀਏ ਤੂਫਾਨ ਉੱਠਿਆ। ਪਹੁੰਚੇ ਹੁੰਦੇ ਉਹਨੂੰ ਬੰਦ ਹੋ ਜਾਂਦਾ ਵੀਰੇ। ਦੋ ਮੁਲਾਜ਼ਮ ਭੇਜੇ, ਉਹ ਕਿਤੇ ਉਧਰ ਨੂੰ ਭੱਜ ਗਏ, ਉਧਰ ਨੂੰ ਭੱਜ ਗਏ, ਪਤਾ ਹੀ ਨਹੀਂ ਉਹਨਾਂ ਨੂੰ ਵੀ ਬੰਦ ਕਿੱਥੋਂ ਹੋਣੀ ਹੈ। ਐਡਾ ਖਤਰਨਾਕ ਸਿਸਟਮ ਹੋਵੇ ਤੇ ਅੱਜ ਇਹਨਾਂ ਨੂੰ ਇਹ ਨਹੀਂ ਪਤਾ ਵੀ ਬੰਦ, ਜੇ ਅੱਗ ਲੱਗ ਗਈ ਫਿਰ ਬੰਦ ਕਿੱਥੋਂ ਕਰਨਗੇ? ਪ੍ਰਸ਼ਾਸਨ ਨੂੰ ਤਾਂ ਅਪੀਲ ਆ ਬਾਈ ਜੀ, ਬੰਦੇ ਮਰਨ ਤੋਂ ਬਾਅਦ 10 ਲੱਖ ਲੱਖ ਦਾ ਮੁਆਵਜ਼ਾ ਦੇਣ ਦੀ ਬਜਾਏ ਨਾ ਇਹ ਜੋ ਨੱਥ ਪਾਈ ਜਾਵੇ। ਇਹ ਨਹੀਂਗਾ ਵੀ ਵੱਡੇ ਘਰਾਣੇ ਦੀ ਹੈ ਤੇ ਲੋਕਾਂ ਨੂੰ ਮਰਨ ਦੇ, ਸਾਨੂੰ ਕੀ ਪਰਵਾਹ। ਉੱਥੇ ਵੱਡੇ ਘਰਾਣੇ, ਮਰਨਾ ਤਾਂ ਆਮ ਬੰਦਿਆਂ ਨੇ ਆ। ਆ ਜਮਾਂ ਘਰਾਂ ਦੇ ਵਿੱਚ ਕਿੱਡੀ ਖਤਰਨਾਕ ਆ, ਉਹ ਪਰਾਂ ਤੱਕ ਸਾਰੇ ਲੋਕ ਖੜੇ ਆ, ਨੇੜੇ ਨਹੀਂ ਜਾਇਆ ਜਾਂਦਾ, ਇੰਨੀ ਤੇਜ਼ ਪ੍ਰੈਸ਼ਰ ਚੱਲ ਰਿਹਾ ਹੈ ਗੈਸ ਦਾ ਜੀ ਇਹਦਾ।
ਜੀ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਗੈਸ ਪਾਈਪ ਲੀਕ ਹੋਈ ਆ, ਕੀ ਕਹਿਣਾ ਚਾਹੋਗੇ? ਪਲਾਟ ਦੇ ਵਿੱਚ ਗੈਸ ਪਾਈਪ ਪਹੁੰਚੀ ਹੈ।
ਕੋਈ ਨਹੀਂ ਸਰ, ਦੇਖਦੇ ਆ। ਪਹਿਲਾਂ ਆਪਾਂ ਨੂੰ ਲਾਈਨ ਦੀ ਜਿਹੜੀ ਸਥਿਤੀ ਹੈਗੀ ਉਹ ਕੰਟਰੋਲ 'ਚ ਕਰ ਲੈਂਦਾ, ਨੂੰ ਜੁਆਇੰਟ ਲੱਗ ਲੈਂਦਾ, ਉਸ ਤੋਂ ਬਾਅਦ ਆਪਾਂ ਸਾਰੀ ਗੱਲ ਕਰਾਂਗੇ, ਠੀਕ ਹੈ ਜੀ।